ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਮੋਹਿਤ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਅਮਰ ਕਥਾ ਦੇ ਨਾਲ ਕਈਆਂ ਮਹੀਨਿਆਂ ਤੋਂ ਜੁੜੇ ਆਪਾਂ, ਆਓ ਅੱਜ ਵੀ ਉਸੇ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰੂ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸਾਗ ਸੋਗਾਂ, ਕਾੜਿਆਂ ਸਾੜਿਆਂ ਤੋਂ ਆਪਾਂ ਬਚ ਸਕੀਏ, ਚਿੰਤਾ ਫਿਕਰਾਂ ਤੋਂ ਬਚ ਸਕੀਏ, ਜੰਮਾਂ ਦੀ ਮਾਰ ਤੋਂ ਵੀ ਬਚ ਸਕੀਏ। ਅੱਜ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਉਹ ਤੋਂ ਆਪਣਾ ਬਚਾਅ ਹੋ ਸਕੇ। ਇੱਕ ਸਵਾਲ ਪੈਦਾ ਹੁੰਦਾ ਕਿ ਜੇ ਜੂਨੀਆਂ ਤੋਂ ਬਚ ਜਾਵਾਂਗੇ ਤੇ ਜਾਵਾਂਗੇ ਕਿੱਥੇ?
ਕੀ ਕਿਹੜਾ ਟਿਕਾਣਾ ਹੈ? ਸੰਸਾਰ ਵਿੱਚ ਤਾਂ ਦੁਨੀਆ ਵਿੱਚ ਆਵਾਂਗੇ ਤਾਂ ਸੰਸਾਰ ਵਿੱਚ ਆਵਾਂਗੇ, ਤੇ ਜੇ ਸੰਸਾਰ ਵਿੱਚ ਹੀ ਨਾ ਆਵਾਂਗੇ ਤੇ ਦੁਨੀਆ ਵਿੱਚ ਨਾ ਪਵਾਂਗੇ ਤਾਂ ਸੰਸਾਰ ਤੋਂ ਬਗੈਰ ਰਵਾਂਗੇ ਕਿੱਥੇ? ਬਹੁਤ ਵੱਡਾ ਇੱਕ ਸਵਾਲ ਹੈ ਗੁਰੂ ਪਿਆਰਿਓ ਵੀ ਜੇ ਇਸ ਸੰਸਾਰ ਵਿੱਚ ਦੁਨੀਆ ਹੈ, ਇਸ ਸੰਸਾਰ ਵਿੱਚ ਤਾਂ ਦੁਨੀਆ ਹੈ, ਤੇ ਜੇ ਦੁਨੀਆ ਵਿੱਚ ਨਾ ਪਵਾਂਗੇ ਤਾਂ ਸੰਸਾਰ ਤੋਂ ਬਾਹਰ ਜਾਵਾਂਗੇ ਕਿੱਥੇ? ਕੋਈ ਹੋਰ ਟਿਕਾਣਾ ਹੈ? ਉਸ ਟਿਕਾਣੇ ਦਾ ਨਾਂ ਆ ਪਿਆਰੋ ਬੈਕੁੰਠ, ਜਿਹਨੂੰ ਅਸੀਂ ਸੱਚਖੰਡ ਕਹਿੰਦੇ। ਕੀ ਇਹ ਜਨਮ ਮਰਨ ਦਾ ਦੁੱਖ ਫਿਰ ਉੱਥੇ ਨਹੀਂ ਸਤਾਊਗਾ? ਮੈਂ ਕਹਿੰਦੇ ਉਸ ਜਗ੍ਹਾ ਵਿੱਚ ਜਨਮ ਮਰਨ ਦਾ ਦੁੱਖ ਜਿਹੜਾ ਹੈ ਨਹੀਂ। ਕਿਉਂ? ਸੱਚ ਕਹਿੰਦੇ ਆ ਜਿੱਥੇ ਮੌਤ ਨਾ ਹੋਵੇ, ਸਦਾ ਰਹਿਣ ਵਾਲਾ। ਸੱਚ ਕਹਿੰਦੇ ਆ ਜਿਹੜਾ ਸਦਾ ਰਹਿਣ ਵਾਲਾ ਹੋਵੇ, ਤੇ ਖੰਡ ਦਾ ਭਾਵ ਹਿੱਸਾ, ਉਹ ਜਗ੍ਹਾ ਜਿੱਥੇ ਸੁੱਖ ਹੀ ਸੁੱਖ ਆ, ਦੁੱਖ ਹੈ ਹੀ ਨਹੀਂ, ਜਿੱਥੇ ਕੇਵਲ ਜਨਮ ਹੀ ਜਨਮ ਆ, ਮੌਤ ਹੈ ਹੀ ਨਹੀਂ, ਜਿੱਥੇ ਕੇਵਲ ਹਾਸੇ ਨੇ, ਰੋਣਾ ਹੈ ਹੀ ਨਹੀਂ, ਉਸ ਜਗ੍ਹਾ ਤੇ। ਉਹ ਜਗ੍ਹਾ ਐਵੇਂ ਨਹੀਂ ਪ੍ਰਾਪਤ ਹੋ ਜਾਂਦੀ ਪਿਆਰਿਓ। ਪਹਿਲਾ ਨੰਬਰ ਪਤਾ ਨਹੀਂ ਕਿੰਨੇ ਜਨਮ ਲੱਗ ਜਾਣ ਤੇ ਲੱਗੇ ਆ ਬੈਠੇ ਨੇ ਭਗਤ ਕਬੀਰ ਸਾਹਿਬ ਜੀ, ਉਹ ਕਹਿੰਦੇ ਬਹੁਤ ਜਨਮ ਹੋ ਗਏ। ਭਗਤ ਰਵਿਦਾਸ ਸਾਹਿਬ ਜੀ ਨਾਲ ਹੀ ਬੈਠੇ ਨੇ, ਇਹ ਵੀ ਕਹਿੰਦੇ ਬਹੁਤ ਜਨਮ ਹੋ ਗਏ ਤੇਰੇ ਨਾਲ ਤੁਰਿਆ ਫਿਰਦਿਆਂ ਨੂੰ, ਤੈਨੂੰ ਯਾਦ ਕਰਦੇ ਨੂੰ, ਦੁਨੀਆ ਵਿੱਚ ਘੁੰਮਦਿਆਂ ਨੂੰ।
ਹੁਣ ਇਹਨਾਂ ਜੂਨੀ 'ਚ ਮੈਂ ਪੈਣਾ ਨਹੀਂ ਚਾਹੁੰਦਾ, ਹੁਣ ਤਾਂ ਮੈਂ ਤੇਰੇ ਕੋਲ ਰਹਿਣਾ ਚਾਹੁੰਦਾ। ਤੇ ਜੇ ਉਹਦੇ ਕੋਲ ਰਹਿਣਾ ਆ ਤੇ ਪਿਆਰੇ ਫਿਰ ਗੁਰੂ ਸਾਡੀ ਸਹਾਇਤਾ ਕਰ ਸਕਦਾ ਹੈ। ਗੁਰੂ ਤੋਂ ਬਗੈਰ ਅਸੀਂ ਕਿਸੇ ਕੰਮ ਦੇ ਵੀ ਨਹੀਂ। ਕਿਉਂ ਕਿ ਉਸ ਜਗ੍ਹਾ ਦੀ ਜਿਹੜੀ ਚਾਬੀ ਆ ਨਾ, ਉਹ ਗੁਰੂ ਦੇ ਕੋਲ ਆ। ਮੰਨ ਲਓ ਇੱਕ ਬਹੁਤ ਵੱਡਾ ਕਿਲ੍ਹਾ ਆ, ਅੰਦਾਜ਼ ਆਪਾਂ ਇਸ ਗੱਲ ਨੂੰ ਸਮਝਣਾ ਨਾ ਵੀ ਬਹੁਤ ਵੱਡਾ ਕਿਲ੍ਹਾ ਆ ਇੱਕ, ਉੱਥੇ ਰੱਬ ਨਿਰੰਕਾਰ ਬੈਠਾ ਹੈ, ਜਿਹਨੂੰ ਸੱਚਖੰਡ ਕਹਿੰਦੇ ਆ। ਉੱਥੇ ਜਾਣਾ ਤੇ ਜਿੰਦਰਾ ਖੋਲ੍ਹਣਾ ਪਊ, ਜਿੰਦਰੇ ਦੀ ਚਾਬੀ ਗੁਰੂ ਦੇ ਕੋਲ ਹੈ। ਇਸ ਵਾਸਤੇ ਗੁਰੂ ਦੀ ਜ਼ਿਆਦਾ ਲੋੜ ਹੈ। ਤੇ ਕਈ ਵਾਰ ਫਿਰ ਅਸੀਂ ਗੁਰੂ ਤੋਂ ਬੇਮੁਖ ਹੋ ਜਾਂਦੇ ਹਾਂ। ਕਈ ਵਾਰ ਕਈ ਵਾਰ ਕਿ ਅਸੀਂ ਰਹਿੰਦੇ ਬੇਮੁਖ ਹਾਂ ਗੁਰੂ ਤੋਂ, ਤੇ ਗੁਰੂ ਫਿਰ ਸਾਡੀ ਕਿੱਥੋਂ ਮਦਦ ਕਰੂਗਾ? ਗੁਰੂ ਨੂੰ ਅਸੀਂ ਕਵਾਂਗੇ, ਪਾਤਸ਼ਾਹ ਅੱਜ ਇੱਥੇ ਸੱਚਖੰਡ ਨਿਰੰਕਾਰ ਬੈਠਾ ਏ, ਉਹਦੀ ਚਾਬੀ ਤਾਲੇ ਦੀ ਤੇਰੇ ਕੋਲ ਆ, ਤਾਲਾ ਖੋਲ ਦੇ, ਅਸੀਂ ਅੰਦਰ ਚਲੇ ਜਾਈਏ। ਤੇ ਪਹਿਲਾਂ ਤੇ ਪਿਆਰੋ ਸਾਡਾ ਨਿਸ਼ਾਨਾ ਹੋਣਾ ਚਾਹੀਦਾ, ਮੇਰਾ ਨਿਸ਼ਾਨਾ ਕੀ ਹੈ? ਜੇ ਸਾਡਾ ਨਿਸ਼ਾਨਾ ਹੀ ਸੰਸਾਰ ਹੈ ਤੇ ਨਿਰੰਕਾਰ ਕਦੇ ਬਣ ਨਹੀਂ ਸਕਦਾ। ਜੇ ਸਾਡਾ ਨਿਸ਼ਾਨਾ ਨਿਰੰਕਾਰ ਹੈ ਤੇ ਫਿਰ ਸੰਸਾਰ ਕਦੇ ਨਹੀਂ ਬਣ ਸਕਦਾ। ਇਹ ਗੱਲ ਵੱਖਰੀ ਹੈ ਕਿ ਵਸਦਾ ਉਹ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਇਸ ਸੰਸਾਰ ਵਿੱਚ ਵੀ ਆ, ਪਰ ਇਸ ਸੰਸਾਰ ਵਿੱਚ ਵਸਦਿਆਂ ਹੋਇਆਂ ਵੀ ਸਾਡੇ ਤੋਂ ਪਰੇ ਆ, ਸਾਡੀ ਸਮਝ ਤੋਂ ਪਰੇ ਆ, ਉੱਦਾਂ ਪਰੇ ਨਹੀਂ ਹੋ, ਸਾਡੀ ਸਮਝ ਤੋਂ ਪਰੇ ਆ। ਸਮਝ ਤੋਂ ਪਰੇ ਸੀ ਤਾਂ ਹੀ ਦੁਨੀ ਚੰਦ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਖੰਡਾਂ ਬ੍ਰਹਮੰਡਾਂ ਦੇ ਮਾਲਕ ਸੀ, ਸਮਝ ਨਹੀਂ ਸਕਿਆ ਨਾ।
ਜੇ ਸਮਝ ਆਂਦਾ ਤੇ ਜਿੱਦਾਂ ਬਚਿੱਤਰ ਸਿੰਘ ਸਮਝਿਆ, ਬਸ ਨਾਮ ਲੈਣ ਦੀ ਦੇਰੀ ਸੀ, ਉਦੋਂ ਡੋਲੇ ਫੜਕਣ ਲੱਗ ਗਏ ਵੀ ਗੁਰੂ ਸਾਹਿਬ ਨੇ ਮੇਰੀ ਡਿਊਟੀ ਲਾਤੀ। ਇੰਨਾ ਚਾਅ ਚੜਿਆ। ਸਰੀਰ ਸਰੀਰ ਵਿੱਚ ਬਹੁਤ ਛੋਟਾ ਆ, ਸਰੀਰ ਵਿੱਚ ਦੁਨੀ ਚੰਦ ਬਹੁਤ ਵੱਡਾ ਆ, ਪਰ ਆਤਮ ਬਲ ਜਿਹੜਾ ਹੈ, ਗੁਰੂ ਦਾ ਪ੍ਰੇਮ ਜਿਹੜਾ ਹੈ, ਉਹ ਬਚਿੱਤਰ ਸਿੰਘ ਕੋਲ ਜ਼ਿਆਦਾ ਹੈ। ਆਪਾਂ ਗੱਲ ਵਿਚਾਰ ਕਰ ਰਹੇ ਸੀ ਪਿਆਰੋ ਵੀ ਚਾਲੀ ਸਿੰਘ ਬਦਾਵਾ ਦੇ ਕੇ ਅਨੰਦਪੁਰ ਸਾਹਿਬ ਤੋਂ ਚਲੇ ਗਏ। ਦਰਅਸਲ ਇਹ ਗੱਲ ਭਾਵੇਂ ਸੂਰਜ ਪ੍ਰਕਾਸ਼ ਦੇ ਕਰਤੇ ਨੇ ਲਿਖੀ।